ਕਾਲੀ ਦਲ ਤੇ ਭਾਜਪਾ ਇਹਨਾਂ ਦਾ ਉਹ ਰਿਸ਼ਤਾ ਹੈ ਜਿਹੜਾ ਇੱਕ ਹਸਬੰਦ ਦਾ ਆਪਣੀ ਵਿਗੜੀ ਹੋਈ ਔਰਤ ਨਾਲ ਪੁੱਛਣਾ ਚਾਹਨਾ ਬਾਦੂ ਸਾਹਿਬ ਫੈਸਲਾ ਕਰਨ ਤੋਂ ਪਹਿਲੇ ਜਿਹੜੀ ਘਰ ਵਾਲੀ ਆਪਣੀ ਰੁਸੀ ਨੂੰ ਫੇਰ ਲਿਆਣ ਲੱਗਿਓ ਪਹਿਲੇ ਫੈਸਲਾ ਤੇ ਕਰ ਲੋ ਪਿੰਡੂ ਵੋਟ ਕਿਸਾਨਾਂ ਦੀ ਵੋਟ ਜਿਹੜੀ ਤੁਹਾਡੀ ਵੀ ਉਹ ਵੀ ਨਹੀਂ ਪੁੱਗਦੀ ਇਹਦਾ ਵੱਡਾ ਨੁਕਸਾਨ ਪੋਲੀਟੀਕਲ ਤੌਰ ਤੇ ਕਾਲੀ ਦਲ ਨੂੰ ਝੇਲਣਾ ਪੈਗਾ ਇੱਕੋ ਮੈਂ ਤੈਨੂੰ ਪਹਿਲੇ ਦੱਸਿਆ ਅਕਾਲੀ ਦਲ ਤੇ ਭਾਜਪਾ ਇਹਨਾਂ ਦਾ ਉਹ ਰਿਸ਼ਤਾ ਹੈ ਜਿਹੜਾ ਇੱਕ ਹਸਬੈਂਡ ਦਾ ਆਪਣੀ ਵਿਗੜੀ ਹੋਈ ਔਰਤ ਨਾ ਹੋਵੇ ਇਹ ਜਦੋਂ ਨਿਆਣਿਆਂ ਦਾ ਵਿਆਹ ਹੋਣ ਲੱਗਦਾ ਵਿਚਾਰੇ ਫੇਰ ਸਾਰੇ ਰਿਸ਼ਤੇਦਾਰ ਇਕੱਠੇ ਹੁੰਦੇ ਕਿ ਕੁੜੀ ਤੇ ਮੁੰਡੇ ਦਾ ਕੋਈ ਫੰਕਸ਼ਨ ਹੋਣਾ ਰਿਸ਼ਤੇਦਾਰ ਕੀ ਕਹ ਸੀ ਮੂੰਹ ਵਿਖਾਵਾਂਗੇ ਇਕੱਠੇ ਹੋ ਜੋ ਥੋੜੀ ਦੇਰ ਵਾਸਤੇ ਲਾਵਾ ਫੇਰਿਆਂ ਚ ਇਕੱਠੇ ਹੋ ਜੋ ਫੇਰ ਵੱਖੋ ਵੱਖ ਜਾ ਕੇ ਜਿੱਥੇ ਰਹਿੰਦੇ ਚਲੇ ਜਾਓ ਇਲੈਕਸ਼ਨਾਂ ਚ ਇਕੱਠੇ ਹੁੰਦੇ ਬਾਅਦ ਚ ਚ ਰਚਤ ਨਹੀਂ ਹੁੰਦੇ ਮੈਂ ਸਾ ਸੁਖਬੀਰ ਸਿੰਘ ਜੀ ਨੂੰ ਪੁੱਛਣਾ ਚਾਹਨਾ ਬਾਦਲ ਸਾਹਿਬ ਫੈਸਲਾ ਕਰਨ ਤੋਂ ਪਹਿਲੇ ਜਿਹੜੀ ਘਰ ਵਾਲੀ ਆਪਣੀ ਰੁੱਸੀ ਨੂੰ ਫੇਰ ਲਿਆਣ ਲੱਗਿਓ ਪਹਿਲੇ ਫੈਸਲਾ ਤੇ ਕਰ ਲੋ ਕਿ ਜਿਸ ਕਾਰਨ ਤੁਸੀਂ ਡਾਈਵੋਰਸ ਤੱਕ ਪਹੁੰਚੇ ਹੋ ਇਹਨਾਂ ਨਾਲ ਜਿਹੜੇ ਕਾਲੇ ਕਾਨੂੰਨ ਮੋਦੀ ਸਾਹਿਬ ਨੇ ਪੇਸ਼ ਕੀਤੇ ਸੀ ਤੇ ਤੁਹਾਡੇ ਧਰਮ ਪਤਨੀ ਜੀ ਸਾਡੀ ਭੈਣ ਹਰ ਸਿਮਰਤ ਕੌਰ ਜੀ ਕੈਬਨਟ ਤੋਂ ਬਾਹਰ ਆਏ ਸੀ ਕੀ ਉਹ ਸਾਰੇ ਫੈਸਲੇ ਐਮਐਸਪੀ ਦੇ ਲੀਗਲਾਈਜ਼ ਹੋ ਗਏ ਨੇ ਡਾਕਟਰ ਸੁਆਮੀ ਨਾਥਨ ਜੀ ਦੇ ਜਿਹੜੇ ਫੈਸਲੇ ਲੀਗਲਾਈਜ਼ ਹੋ ਗਏ ਕਿ ਜਿਹੜਾ ਮਿਨਿਸਟਰ ਆਫ ਸਟੇਟ ਜਿਨੇ ਯੂਪੀ ਦੇ ਵਿੱਚ ਉਹਦੇ ਮੁੰਡੇ ਨੇ ਪੰਜ ਪੰਜਾਬੀ ਰੋਂਗ ਦਿੱਤੇ ਸੀ ਆਪਣੀ ਗੱਡੀ ਥੱਲੇ ਕੀ ਉਹ ਪੰਜਾਬੀਆਂ ਨੂੰ ਉੱਥੇ ਜਸਟਿਸ ਮਿਲ ਚੁੱਕੀ ਹੈ ਕੀ ਬੰਦੀ ਸਿੰਘਾਂ ਨੂੰ ਤੁਸੀਂ ਰਿਹਾਈ ਕਰਾ ਲਈ ਕਿਸੇ ਕੀ ਭਾਈ ਅਮਰਿਤਪਾਲ ਸਿੰਘ ਨੂੰ ਦਿਬਰੂਗੜੀ ਜ਼ਿਲ੍ਹੇ ਚੋਂ ਵਾਪਸ ਲੈ ਆਂਦਾ ਇਹ ਸਾਰੇ ਮੁੱਦਿਆਂ ਦਾ ਪਹਿਲੇ ਜਿਹੜੇ ਸਾਡੇ ਕਿਸਾਨ ਭਰਾ 300 ਤੋਂ ਵੱਧ ਫੱਟੜ ਪਏ ਨੇ ਤੇ ਭਾਜਪਾ ਦੀ ਹਰਿਆਣੇ ਦੀ ਸਰਕਾਰ ਨੇ ਕੀਤਾ ਇੱਕ ਸਾਡਾ ਨੌਜਵਾਨ ਵੀਰ ਗੋਲੀ ਮਾਰ ਕੇ ਉਥੇ ਸ਼ਹੀਦ ਕਰ ਦਿੱਤਾ ਕੀ ਉਹਦੇ ਵਿੱਚ ਜਸਟਿਸ ਦਵਾਈ ਹੈ ਜੇ بگੜੀ ਹੋਈ ਘਰ ਵਾਲੀ ਨੂੰ ਘਰ ਲੈ ਕੇ ਆਣਾ ਤੇ ਪਹਿਲੇ ਇਹ ਸਾਰੇ ਜਿਹੜੇ ਪ੍ਰੋਗਰਾਮ ਨੇ ਜਿਸ ਕਾਰਨ ਤੁਹਾਡਾ ਵਿਗਾੜ ਪਿਆ ਇਹ ਰਿਸ਼ਤੇ ਟੁੱਟਿਆ ਪਹਿਲੇ ਉਹਨਾਂ ਸਾਹਿਬ ਪੰਜਾਬੀਆਂ ਨੂੰ ਦੱਸੋ ਕਿ ਉਹ ਸਾਰੇ ਮੁੱਦੇ ਜੇ ਹੱਲ ਕਰਾ ਲੈਣ ਤੇ ਸਾਨੂੰ ਖੁਸ਼ੀ ਹੋਏਗੀ ਜੇ ਹਸਬੰਡ ਅਤੇ ਵਾਈਫ ਇਕੱਠੇ ਹੋ ਜਾਣ ਠੀਕ ਹੈ ਤੇ ਜੇ ਮੁੱਦੇ ਹੀ ਨਹੀਂ ਮੁੱਕੇ ਤੇ ਹਸਬੈਂਡ ਐਂਡ ਵਾਈਫ ਇਟ ਇਜ਼ ਜਸਟ ਜਿਸ ਤਾਂ ਕਹੀਦਾ ਉਤੋਂ ਦੀ ਕਹਿੰਦੇ ਨੇ ਨਾ ਕਿ ਕਾਰਪਟ ਵਿਛਾਲੋ ਜਦੋਂ ਜਦੋਂ ਫੇਰ ਹੋ ਜਾਏਗਾ ਫੇਰ ਸਫਾਈ ਕਰ ਲਾਂਗੇ ਤੇ ਇਹ ਗੱਲਾਂ ਲੋਕਾਂ ਵਿੱਚ ਸੈੱਲ ਨਹੀਂ ਕਰਨੀਆਂ ਬਾਕੀ ਬੈਸਟ ਆਫ ਵਿਸ਼ੇਸ ਮੈਂ ਸਮਝਣੇ ਇਹਦੇ ਵਿੱਚ ਵੇਖੋ ਦੋ ਚੀਜ਼ਾਂ ਸਮਝ ਲਓ ਅਕਾਲੀ ਦਲ ਤੇ ਭਾਜਪਾ ਦੇ ਗੱਠ ਜੋੜ ਦੇ ਵਿੱਚ ਅਸਲ ਫਾਇਦਾ ਨਿਰਾ ਥੋੜਾ ਮੋਟਾ ਹੋਏਗਾ ਭਾਜਪਾ ਨੂੰ ਕਿਉਂਕਿ ਭਾਜਪਾ ਨੂੰ ਪਤਾ ਪਿੰਡਾਂ ਵਿੱਚ ਸਾਡੀ ਐਂਟਰੀ ਬੰਦ ਅਕਾਲੀ ਦਲ ਦੇ ਬਹਾਨੇ ਬੂਥ ਲਾਂ ਜੋਗਾ ਪ੍ਰਬੰਧ ਇਹਨਾਂ ਕੋਲ ਦੇ ਤੇ ਅਕਾਲੀ ਦਲ ਨੂੰ ਇੰਨਾ ਮੈਂ ਦੱਸ ਦਵਾ ਪਿੰਡੂ ਵੋਟ ਕਿਸਾਨਾਂ ਦੀ ਵੋਟ ਜਿਹੜੀ ਤੁਹਾਡੀ ਵੀ ਉਹ ਵੀ ਨਹੀਂ ਪੁਕਤਨੀ ਇਹਦਾ ਵੱਡਾ ਨੁਕਸਾਨ ਪੋਲੀਟੀਕਲ ਤੌਰ ਤੇ ਅਕਾਲੀ ਦਲ ਨੂੰ ਝੇਲਣਾ ਪੈਗਾ ਬਾਕੀ ਮੈਂ ਇਹਨਾਂ ਨੂੰ ਆਪਣੀਆਂ ਬੈਸਟ ਵਿਸ਼ੇਸ਼ ਪੇਸ਼ ਕਰਨਾ ਸ਼ਾਦੀ ਦਾ ਤਿਉਹਾਰ ਆ ਗਿਆ ਤੁਹਾਡੇ ਇਕੱਠੇ ਹੋਣਾ ਜ਼ਰੂਰੀ ਹੈ ਰਿਸ਼ਤੇਦਾਰ ਵੀ ਵਿਚਾਰੇ ਤਰਲੋ ਮੱਚੀ ਹੋ ਰਹੇ ਨੇ ਕਿ ਇਕੱਠੇ ਹੋਵੋ ਲੋਕ ਜਿਹੜੇ ਸੱਦੇ ਨੇ ਵਿਆਹ ਸ਼ਾਦੀ ਚੋ ਕੀ ਕਹਿਣਗੇ ਸੋ ਇਹਨਾਂ ਦੀ ਇੱਕ ਮਜਬੂਰੀ ਦਾ ਰਿਸ਼ਤਾ ਹੈ ਉਹ ਅਸੀਂ ਸਮਝਦੇ ਹਾਂ ਮੰਨ ਲੀਏ ਕਿ ਤੁਸੀਂ ਪਾਰਲੀਮੈਂਟ ਚੋਂ ਨਹੀਂ ਲੜੋਗੇ ਤੁਹਾਡੇ ਮਨ ਮੰਨ ਕੀ ਲਓ ਮੈਂ ਤੁਹਾਨੂੰ ਪਹਿਲੀ ਦੱਸ ਦਿੱਤਾ ਹੈ ਹੋਰ ਕਿਸਾ ਬਣਾਣਾ ਤੇ ਹੋਰ ਤੁਹਾਨੂੰ ਮੈਂ ਐਫੀਡੇਵਿਟ ਦੇ ਕਹਿੰਦੇ ਉਹ ਦੇ ਦੇਣਾ ਕੀ ਮੰਨ ਉਹਨਾਂ ਨਾਲ ਅੰਦਰ ਗੱਲ ਹੋਈ ਸੀ ਉਹ ਪਗਵਾ